Ludhiana ਵਿੱਚ ਸ਼ਰਾਬ ਪੀ ਰਹੇ ਵਿਅਕਤੀ ਦੀ ਮੌਤ ਤੋਂ ਬਾਅਦ ਮਾਮਲਾ ਗਰਮਾ ਜਾਂਦਾ ਹੈ। ਜੀ ਆਹ ਮਾਮਲਾ Ludhiana ਦੇ ਨੂਰਾਵਾਲ ਰੋਡ ਸਥਿਤ ਸੰਨਿਆਸ ਨਗਰ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸ਼ਰਾਬ ਪੀਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਹੋਰ ਗੰਭੀਰ ਰੂਪ ਨਾਲ ਜ਼ਖਮੀ ਨੇ। ਪਰਿਵਾਰਕ ਮੈਂਬਰਾਂ ਨੇ ਮੌਤ ਦੇ ਪਿੱਛੇ ਦਾ ਕਾਰਨ ਜ਼ਹਿਰੀਲੀ ਸ਼ਰਾਬ ਤੇ ਸ਼ੱਕ ਜ਼ਾਹਰ ਕਰਦਾ ਦੱਸਿਆ। ਦੱਸਦੀ ਕਿ ਜਦ ਪੁਲਿਸ ਨੂੰ ਜ਼ਹਿਰੀਲੀ ਸ਼ਰਾਬ ਦਾ ਸ਼ੱਕ ਹੋਇਆ ਤਾਂ ਪੁਲਿਸ ਦੇ ਵੱਲੋਂ ਇਸ ਸੰਬੰਧੀ ਜਾਂਚ ਕੀਤੀ ਗਈ। ਮ੍ਰਿਤਕ ਦੀ ਪਹਿਚਾਣ ਸੰਨਿਆਸ ਨਗਰ ਨਿਵਾਸੀ ਚਾਲੀ ਸਾਲਾ ਰਿੰਕੂ ਦੇ ਰੂਪ 'ਚ ਹੋਈ ਹੈ। ਸ਼ਰਾਬ ਪੀਣ ਦੇ ਨਾਲ ਹੋਰ ਦੋ ਵਿਅਕਤੀ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਸੀ, ਜਿਨ੍ਹਾਂ ਦੀ ਅਜੇ ਪਹਿਚਾਣ ਨਹੀਂ ਹੋ ਪਾਈ ਹੈ। ਮ੍ਰਿਤਕ ਦੀ ਭਾਬੀ ਪਾਰੋ ਨੇ ਦੱਸਿਆ ਕਿ ਰਿੰਕੂ ਦੋ ਹੋਰ ਲੋਕਾਂ ਦੇ ਨਾਲ ਸੰਨਿਆਸ ਨਗਰ ਦੇ ਸਰਕਾਰੀ ਸਕੂਲ ਦੇ ਵਿੱਚ ਖਾਲੀ ਪਲਾਟ 'ਚ ਸ਼ਰਾਬ ਪੀ ਰਿਹਾ ਸੀ। ਸ਼ਰਾਬ ਪੀਣ ਤੋਂ ਬਾਅਦ ਤਿੰਨੋਂ ਬੇਹੋਸ਼ ਹੋ ਗਏ। ਉਹਨਾਂ ਦੇ ਮੂੰਹ ਤੋਂ ਝੱਗ ਨਿਕਲਣੀ ਸ਼ੁਰੂ ਹੋ ਗਈ। ਇੱਕ ਰਾਹਗੀਰ ਨੇ ਉਹਨਾਂ ਨੂੰ ਘਟਨਾ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਰਿੰਕੂ ਨੂੰ ਦੇਰ ਰਾਤ ਹਸਪਤਾਲ ਲੈ ਕੇ ਆਏ। ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹੋਰ ਦੋ ਲੋਕਾਂ ਦੇ ਪਰਿਵਾਰਕ ਮੈਂਬਰ ਵੱਖ-ਵੱਖ ਥਾਵਾਂ ਤੇ ਹਸਪਤਾਲ 'ਚ ਉਹਨਾਂ ਨੂੰ ਲੈ ਕੇ ਗਏ ਨੇ। ਰਿੰਕੂ ਦੀ ਕੁਝ ਸਾਲ ਪਹਿਲਾਂ ਹੀ ਪਤਨੀ ਦੀ ਮੌਤ ਹੋ ਚੁੱਕੀ ਹੈ। ਉਸ ਦਾ ਇੱਕ ਬੇਟਾ ਤੇ ਦੋ ਬੇਟੀਆਂ ਨੇ। ਉਹ ਸ਼ਨੀਵਾਰ ਨੂੰ ਲੋਕਾਂ ਦੇ ਸ਼ਨੀ ਦੇਵਤਾ ਦੇ ਨਾਮ ਤੇ ਦਾਨ ਵਿੱਚ ਤੇਲ ਮੰਗਣ ਦਾ ਕੰਮ ਕਰਦਾ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਮੀਡੀਆ ਨੂੰ ਦੱਸਿਆ ਕਿ ਨਕਲੀ ਸ਼ਰਾਬ ਬਣਾਉਣ ਵਿੱਚ ਇਸਤੇਮਾਲ ਹੋਣ ਵਾਲਾ ਮੈਥਨੋਲ ਦੇ ਨਾਲ ਝੱਗ ਨਹੀਂ ਬਣਦੀ ਹੈ। ਉਹਨਾਂ ਕਿਹਾ ਕਿ ਵਿਅਕਤੀ ਦੀ ਮੌਤ ਜ਼ਹਿਰ ਦੇ ਨਾਲ ਹੋਈ ਹੋਵੇਗੀ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕਾਰਨਾਂ ਦਾ ਪਤਾ ਲੱਗ ਸਕੇਗਾ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਹੁਣ ਇੱਕ ਅਫੀਸ਼ੀਅਲ ਬਾਈਟ ਵੀ ਸਾਹਮਣੇ ਆਈ ਹੈ। ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਮੈਨੂੰ ਫੋਨ ਆਇਆ ਸੀਗਾ, ਕਿਸੇ ਨੇ ਦੱਸਿਆ ਮੈਨੂੰ ਮੈਟਰ ਆ ਕੇ ਕਿ ਇਦਾਂ ਦਾ ਕਰਕੇ ਕੋਈ ਬੱਚਾ ਹੈਗਾ ਰਿੰਕੂ ਨਾਮ ਦਾ, ਉਹਦੀ ਮੌਤ ਹੋ ਗਈ ਹੈ ਸ਼ਰਾਬ ਪੀਣ ਕਰਕੇ ਔਰ ਸ਼ਾਇਦ ਕੋਈ ਨਸ਼ੇ ਦਾ ਓਵਰਡੋਜ਼ ਵੀ ਹੋ ਸਕਦਾ ਵਾ। ਲੇਕਿਨ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਮਿਲਿਆ ਹੁਣੇ। ਮੈਂ ਡਾਕਟਰ ਸਾਹਿਬ ਕਹਿੰਦੇ ਸੀ ਰੀਜ਼ਨ ਡਿਸਕਲੋਜ਼ ਨਹੀਂ ਕਰਦੇ, ਪਰ ਜੋ ਉਹਦੇ ਪੇਰੈਂਟਸ ਹੈਗੇ, ਉਹਦੇ ਮਦਰ ਹੈਗੀ ਹੈ, ਉਹਨੇ ਇਹ ਡਿਸਕਲੋਜ਼ ਕੀਤਾ ਕਿ ਸ਼ਰਾਬ ਤਿੰਨ ਬੱਚੇ ਪੀ ਰਹੇ ਸੀਗੇ ਔਰ ਤਿੰਨਾਂ ਦੇ ਵਿੱਚੋਂ ਜਿਹੜੇ ਹੈਗੇ ਆ, ਉਹਨੂੰ ਫੋਨ ਆਇਆ ਕਿ ਇੱਦਾਂ ਦਾ ਕਰਕੇ ਜਿਹੜੀ ਸ਼ਰਾਬ ਪੀ ਕੇ ਤਿੰਨੋਂ ਲੇਟੇ ਹੋਏ ਆ ਔਰ ਮੂੰਹ ਚੋਂ ਝੱਗ ਨਿਕਲ ਰਹੀ ਹੈ। ਕਹਿੰਦੇ ਅਸੀਂ ਉੱਥੇ ਮੌਕੇ 'ਤੇ ਪਹੁੰਚੇ ਹਾਂ ਅਤੇ ਆਪਣੇ ਬੱਚੇ ਨੂੰ ਪਾ ਕੇ ਟੈਂਪੂ 'ਚ ਅਸੀਂ ਇੱਥੇ ਲੈ ਕੇ ਆਏ ਹਾਂ। ਇੱਥੇ ਆ ਕੇ ਡਾਕਟਰਸ ਨੇ ਡਿਕਲੇਅਰ ਡੈਡ ਕਰਤਾ। ਜਿਹੜੀ ਮੈਂ ਡਾਕਟਰ ਕੋਲ ਹੁਣ ਗੱਲ ਕਨਫਰਮ ਕੀਤੀ, ਉਹ ਕਹਿੰਦੇ ਬੋਡੀ ਨੂੰ ਮੋਰਚਰੀ 'ਚ ਭੇਜਤਾ। ਔਰ ਬਾਕੀ ਵੀ ਉਹ ਕਹਿੰਦੇ ਦੋ ਬੱਚੇ ਜਿਹੜੇ ਹੈਗੇ, ਜੋ ਪੇਰੈਂਟਸ ਦਾ ਕਹਿਣਾ, ਉਹਨਾਂ ਲੇਡੀ ਦਾ ਕਹਿਣਾ ਹੈਗਾ, ਮਾਤਾ ਜੀ ਦਾ ਕਹਿਣਾ, ਉਹ ਕਹਿੰਦੇ ਜੋ ਵੀ ਜਿਹੜਾ ਹੈਗਾ ਵਾ ਉਹਦਾ ਬਾਕੀ ਦੋ ਬੱਚਿਆਂ ਦੀ ਬੋਡੀ ਵਾਸਤੇ ਸਾਨੂੰ ਪਤਾ ਨਹੀਂ ਹੈਗਾ, ਪਰ ਉਹ ਵੀ ਡੈਥ ਹੋ ਚੁੱਕੀ ਸੀ ਜੋ ਉਹਨਾਂ ਦਾ ਕਹਿਣਾ ਹੈਗਾ। ਆਮ ਨਾਟ ਸ਼ੋਰ, ਮੈਨੂੰ ਉਹਦੇ ਬਾਰੇ ਨਹੀਂ ਕਹਿ ਸਕਦਾ। ਪਰ ਕਮਾਲ ਦੀ ਗੱਲ ਆ, ਦੇਖੋ ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਗੱਲ ਕਰਦੀ ਨਸ਼ਿਆਂ ਦੇ ਵਿਰੁੱਧ, ਤੇ ਅੱਜ ਹਾਲਾਤ ਇਹ ਹੋ ਗਿਆ ਕਿ ਪੱਚੀ ਡੈਥਸ ਪਹਿਲੇ ਸਾਡੀਆਂ ਬੱਚਿਆਂ ਦੀਆਂ ਜਿਹੜੀ ਹੈਗੀਆਂ ਨੇ, ਭਾਈਆਂ ਦੀ, ਭੈਣਾਂ ਦੀ, ਸਾਡੇ ਭਾਈਆਂ ਦੀਆਂ ਡੈਥ ਹੋਈਆਂ, ਉਹ ਮਜੀਠੇ ਹਲਕੇ 'ਚ ਹੋਈਆਂ ਨੇ। ਔਰ ਅੱਜ ਇੱਕ ਡੈਥ ਜਿਹੜੀ ਹੈਗੀ ਹੈ, ਮੈਂ ਹੁਣ ਦੇਖ ਕੇ ਆ ਰਿਹਾ ਨੇ, ਡਾਕਟਰ ਸਾਹਿਬ ਨੇ ਕਨਫਰਮ ਕਰਤੀ ਕਿ ਹੋਈ ਹੈ। ਅਗਰ ਮੈਂ ਪੇਰੈਂਟਸ ਦੀ ਗੱਲ ਕਰਾਂ ਤਾਂ ਉਹ ਪੇਰੈਂਟਸ ਕਹਿ ਰਹੇ ਕਿ ਦੋ ਡੈਥ ਹੋਰ ਹੋਈਆਂ। ਅਗਰ ਤਿੰਨ ਡੈਥ ਆਹੀ ਨਕਲੀ ਸ਼ਰਾਬ ਪੀ ਕੇ ਹੋ ਰਹੀਆਂ ਨੇ, ਤੇ ਤਾਂ ਪਤਾ ਲੱਗਦਾ ਹੈਗਾ ਕਿੱਦਾਂ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਵੇਚੀ ਜਾ ਰਹੀ ਹੈ। ਔਰ ਮੈਂ ਤਾਂ ਅੱਗੇ ਵੀ ਗੱਲ ਕਹੀ ਸੀਗੀ, ਅੱਜ ਜਿੰਨੇ ਠੇਕੇਦਾਰ ਸ਼ਰਾਬ ਦੇ ਹੈਗੇ ਆ, ਇਹ ਸਰਕਾਰ ਦੇ ਪਾਲੇ ਹੋਏ ਆ ਔਰ ਸਰਕਾਰ ਦੇ ਹਿੱਸੇਦਾਰ ਨੇ, ਸਰਕਾਰ ਨਾਲ ਕੋਈ ਹਿੱਸੇਦਾਰੀ ਲੈ ਲਈ ਹੈ। ਔਰ ਬੜੀ ਮੈਨੂੰ ਸ਼ਰਮ ਦੇ ਲਈ ਗੱਲ ਹੈਗੀ ਹੈ ਕਿ ਕੋਈ ਵੀ ਬੰਦਾ ਇਹਨਾਂ 'ਚੋਂ, ਵੇਖੋ ਤੁਸੀਂ ਗੱਲ ਕਰਦੇ, ਇਹ ਖਰੀਦਣ ਦੀ ਕੋਸ਼ਿਸ਼ ਕਰਦੇ ਕਿ ਪੰਜ ਲੱਖ ਦੇ ਤਾਂ ਸਰਕਾਰ ਵੱਲੋਂ ਦੋ ਲੱਖ ਦੇ, ਇਹ ਜੇਬ 'ਚੋਂ ਤਾਂ ਪੈਣਾ ਨਹੀਂ, ਇਹਨਾਂ ਸਰਕਾਰ 'ਚੋਂ ਜਾਣਾ। ਇਹ ਸਰਕਾਰ ਦਾ ਪੈਸਾ, ਸਾਡਾ ਟੈਕਸ ਦਾ ਪੈਸਾ ਜਿਹੜਾ ਹੈਗਾ ਵਾ, ਪਹਿਲੇ ਨਕਲੀ ਸ਼ਰਾਬ ਪਿਆ ਕੇ ਬੱਚੇ ਮਾਰ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਉਹਨੂੰ ਪੰਜ ਲੱਖ ਦੋ ਲੱਖ ਰੁਪਏ ਦੇ ਕੇ ਉਹਨੂੰ ਸੈਟਲਮੈਂਟ ਕਰ ਚ ਲੈਂਦੇ ਆ। ਇਹ ਭਗਵੰਤ ਮਾਨ ਉਹੀ ਹੈ ਔਰ ਸਰਕਾਰ ਉਹੀ ਹੈ ਜਿਨ੍ਹਾਂ ਨੇ ਗੱਲ ਕੀਤੀ ਸੀਗੀ ਕਿ ਭਾਈ ਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਸੀ ਐਮ ਸੀ, ਕਿ ਤਿੰਨ ਸੌ ਦੋ ਦਾ ਮੁਕੱਦਮਾ ਹੋਣਾ ਚਾਹੀਦਾ, ਮਰਡਰ ਦਾ ਕੇਸ ਹੋਣਾ ਚਾਹੀਦਾ, ਤੇ ਹੁਣ ਕਿਉਂ ਨਹੀਂ ਹੋਣਾ ਚਾਹੀਦਾ? ਤੇ ਅੱਗੇ ਕਹਿੰਦੇ ਕਰੋੜ ਕਰੋੜ ਰੁਪਏ ਕੰਪਨਸੇਸ਼ਨ ਹੋਣੀ ਚਾਹੀਦੀ, ਅੱਜ ਕਿਉਂ ਨਹੀਂ ਹੋਣੀ ਚਾਹੀਦੀ? ਅੱਜ ਪੰਜ ਲੱਖ ਰੁਪਏ ਦੇ ਕੇ ਸਾਰੀ ਜਾਂਦੇ ਆ ਤੇ ਪੰਜ ਲੱਖ ਦੇ ਕੇ ਕੰਪਰੋਮਾਈਜ਼ ਕਰਦੇ ਪਏ ਹੈਗੇ, ਸੈਟਲਮੈਂਟਾਂ ਕਰਦੇ ਪਏ। ਇਹ ਕੋਈ ਸੈਟਲਮੈਂਟ ਦਾ ਤਰੀਕੇ ਨਹੀਂ ਹੈਗੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਤਾਂ ਇਮੀਡੀਏਟਲੀ ਇੱਦਾਂ ਹੀ ਬਿਨਾਂ ਕੱਪੜੇ ਜਿੱਦਾਂ ਪਾਏ ਸੀ, ਨਾਈਟ ਸੂਟ, ਇੱਦਾਂ ਹੀ ਮੈਂ ਆ ਗਿਆ। ਤੇ ਇਹਨਾਂ ਨੂੰ ਇੰਨੀ ਨਹੀਂ ਹੈਗੀ ਕਿ ਇਹਨਾਂ ਨੂੰ ਪਤਾ ਲੱਗੇ, ਮੇਰੇ ਖਿਆਲ ਸਰਕਾਰ ਨੂੰ ਘੰਟੇ ਤੋਂ ਵੱਧ ਹੋ ਗਿਆ ਹੋਣਾ ਮੈਂ, ਔਰ ਇੱਕ ਡੇਢ ਘੰਟੇ ਤੋਂ ਵੱਧ ਹੋ ਗਿਆ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਹੁਣ ਤੱਕ ਨਹੀਂ ਪਹੁੰਚਿਆ। ਪਰ ਮੈਨੂੰ ਇੰਨੇ ਹੈਗਾ ਕਿ ਮੇਰੀ ਵੀਡੀਓ ਦੇਖ ਕੇ, ਮੈਨੂੰ ਲਾਈਵ ਵੇਖ ਕੇ ਤੇ ਤੁਹਾਡੇ ਚੈਨਲ ਨੂੰ ਲਾਈਵ ਦੇਖ ਕੇ, ਜਿੱਥੇ ਵੀ ਦੇਖਣ ਤੋਂ ਬਾਅਦ ਇਹ ਬੇਸ਼ਰਮ ਬੰਦੇ ਉਦੋਂ ਪਹੁੰਚ ਜਾਂਦੇ ਆ। ਜਦੋਂ ਇਹ ਸੜਕਾਂ ਦਾ ਇਸ਼ੂ ਚੱਕਿਆ ਹੈਗਾ, ਸੜਕਾਂ ਨਹੀਂ ਸੀ ਬਣਦੀਆਂ, ਤਾਂ ਅੱਜ ਵੇਖੋ ਸਾਰੀ ਸੜਕਾਂ ਐਕਸੀਅਨ ਦੀ ਇਨਕੁਆਇਰੀ ਸ਼ੁਰੂ ਕਰ ਲਈ ਹੈ। ਜੋ ਮੇਰੀ ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਮੀਡੀਆ ਦੀ ਮਿਹਰਬਾਨੀ ਹੈ ਔਰ ਸੋਸ਼ਲ ਮੀਡੀਆ ਦੀ ਮਿਹਰਬਾਨੀ ਹੈ ਕਿ ਮੈਂ ਜਦੋਂ ਵੀ ਕੋਈ ਇਸ਼ੂ ਚੱਕਦਾ ਹੈਗਾ ਤਾਂ ਐਟਲੀਸਟ ਜਿਹੜੇ ਸਰਕਾਰ ਹੈ।
ਸਰ, ਹੁਣ ਇਸ ਦੇ ਵਿੱਚ ਮੰਗ ਕੀ ਕਰਦੇ ਹੋ ਸਰ, ਹੋਣਾ ਕੀ ਚਾਹੀਦਾ?
ਸਰ ਮੰਗ ਤਾਂ ਮੈਂ ਕਹਿੰਦਾ ਜੀ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਹੜੇ ਠੇਕੇਦਾਰ ਹੈਗਾ ਦਾਰੂ ਵਾਲੇ ਪਹਿਲੀ ਗੱਲ, ਔਰ ਨਾਲ ਸਰਕਾਰ ਤੇ ਹੋਣਾ ਚਾਹੀਦਾ ਵਾ ਜਿਹੜੇ ਰਿਸਪੌਂਸੀਬਲ ਹੈ। ਔਰ ਕਮ ਸੇ ਕਮ ਗਰੀਬ ਬੰਦੇ ਹੈਗੇ, ਪਰਿਵਾਰ ਹੈ, ਇਹਨਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈਗੀ ਹੈ, ਇਹ ਮੇਰੀ ਮੰਗ ਹੈਗੀ ਹੈ।
ਘੁੰਮਣ ਸਾਹਿਬ, ਮੇਨ ਕਿੱਥੋਂ ਦੀ ਸ਼ੁਰੂਆਤ ਹੁੰਦੀ ਹੈ, ਕਿੱਥੋਂ ਦੀ ਜਿਹੜੀ ਹੈ ਸਪਲਾਈ ਸ਼ੁਰੂ ਹੁੰਦੀ ਹੈ?
ਵੇਖੋ, ਮੇਰੇ ਨਾਲ ਚੌਂਤੀ ਸਾਲ ਹੋ ਗਏ ਵਕਾਲਤ ਕਰਦੇ ਆ, ਮੈਂ ਆਹੀ ਚੀਜ਼ਾਂ ਦੇਖਦਾ, ਸਪਲਾਈ ਹਮੇਸ਼ਾ ਹੀ ਸਰਕਾਰ ਤੋਂ ਸ਼ੁਰੂ ਹੋਈ ਹੈ। ਸਰਕਾਰ ਦੇ ਬੰਦੇ ਸਰਕਾਰ ਦੇ ਬੰਦੇ ਜਿਹੜੇ ਹੈਗੇ ਆ, ਅਗਰ ਉਹ ਵਿੱਚ ਨਹੀਂ ਹੈਗੇ ਤਾਂ ਪੁਲਿਸ ਜਿਹੜੀ ਹੈਗੀ ਹੈ ਇਮੀਡੀਏਟ ਐਕਸ਼ਨ ਕਰਕੇ ਅਰੈਸਟ ਕਰ ਲੈਂਦੀ ਹੈ।
ਕਿਉਂਕਿ ਦਿੱਲੀ
ਪਰ ਜਿੱਥੇ ਸਰਕਾਰ ਜਿਹੜੀ ਹੈਗੀ ਆਪ ਇਨਵੋਲਡ ਹੈ, ਉੱਥੇ ਕਿਹਨੂੰ ਅਰੈਸਟ ਕਰਨ?
ਹੂੰ।
ਘੁੰਮਣ ਸਾਹਿਬ, ਜੇ ਸਵੇਰੇ ਮੌ- ਮੌਤਾਂ ਦੀ ਪੁਸ਼ਟੀ ਹੋ ਜਾਂਦੀ ਹੈ ਸ਼ਰਾਬ ਦੇ ਨਾਲ, ਕੋਈ ਲੱਗਦਾ ਸਿਰਫ ਮੁਆਵਜ਼ਾ ਹੀ ਸੰਭਵ ਹੈ?
ਨੋ, ਤਿੰਨ ਸੌ ਦੋ ਦਾ ਮੁਕੱਦਮਾ ਹੋਣਾ ਚਾਹੀਦਾ ਵਾ।
ਇਸ ਚੀਜ਼ ਨੂੰ ਸ਼੍ਰੋਮਣੀ ਅਕਾਲੀ ਦਲ ਮੁੱਦਾ ਬਣਾਊਗੀ ਸੜਕਾਂ ਤੇ?
ਬਿਲਕੁਲ, ਕਿਉਂ ਨਹੀਂ ਮੁੱਦਾ ਹੈਗਾ, ਇਹ ਬਹੁਤ ਵੱਡਾ ਮੁੱਦਾ ਹੈਗਾ ਵਾ।
ਅਗਰ ਪੁਸ਼ਟੀ ਹੁੰਦੀ।
ਸਾਡੇ ਤਿੰਨ ਜਾਨਾਂ ਗਈਆਂ ਨੇ, ਇੱਕ ਜਾਨ ਦਾ ਕਨਫਰਮਡ ਹੈ, ਦੋ ਸਵੇਰ ਤੱਕ ਕਨਫਰਮ ਹੋ ਜਾਣਗੀਆਂ। ਅਗਰ ਤਿੰਨ ਜਾਨਾਂ ਗਈਆਂ ਹੈਗੀਆਂ ਨੇ, ਇਹ ਜਿਹੜੇ ਹੈਗੀਆਂ ਨੇ, ਇਹ ਰਿਸਪੌਂਸੀਬਿਲਟੀ ਕਿਹਦੀ ਬਣਦੀ ਹੈ? ਸਰਕਾਰ ਦੀ ਬਣਦੀ ਹੈ। ਸੋ ਸਰਕਾਰ ਹਰ ਪੱਖੋਂ ਰਿਸਪੌਂਸੀਬਲ ਹੈਗੀ ਹੈ।
ਠੀਕ।
ਬੈਠੇ ਸੀ।
क्या नाम है आप क्या नाम है आपका?
ਸ਼ਾਂਤੀ ਨਾਲ ਬੇਟਾ ਮੇਰਾ, ਨੂਰ ਵਾਲੇ ਰੋਡ ਤੇ ਸੰਨਿਆਸ ਨਗਰ।
कहाँ से आए हो? ਨੂਰਾ ਨੂਰਵਾਲਾ ਰੋਡ ਤੋਂ। ਤੇ ਹੋਇਆ ਕੀ ਹੈ?
ਹਾਂ, ਸੰਨਿਆਸ ਨਗਰ। ਇਹ ਦਾਰੂ ਪੀਂਦੇ ਪਏ ਸੀ ਬੇਟਾ।
ਕੌਣ?
ਇਹ ਤਿੰਨੋਂ ਜਣੇ, ਦੋ ਤੇ ਦੋ ਮੁੰਡੇ ਬਾਜੀਗਰਾਂ ਦੇ ਸੀਗੇ, ਇੱਕ ਸਾਡਾ ਪੜਤਾ ਦਾ, ਸਾਡਾ
ਬਥੇਰੇ ਮੁੰਡੇ ਪੀ ਰਹੇ ਜੀ, ਤਿੰਨ ਚਾਰ ਮੁੰਡੇ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
ਮੁੰਡੇ ਦਾ ਨਾਂ ਰਿੰਕੂ ਹੈਗਾ।
ਕਿੰਨੀ ਉਮਰ ਹੈ ਉਹਦੀ?
ਇਹ ਚਾਲੀ ਸਾਲ ਦਾ ਹੈਗਾ।
ਕੀ ਕਰਦਾ ਉਹ?
ਮੰਗਣ ਜਾਂਦਾ, ਸ਼ਨੀਵਾਰ ਜਾਂਦਾ ਸੀਗੇ।
ਅੱਛਾ, ਤੇ ਤੇ ਹੁਣ ਸ਼ਰਾਬ ਪੀਣ ਨਾਲ ਡੈਥ ਹੋਈ ਉਹਦੀ?
ਅਸੀਂ ਸ਼ਨੀ ਵਾਲੇ ਹੈਗੇ ਪਤਾ। ਹਾਂ, ਸ- ਸ- ਸ਼ਰਾਬ ਪੀਣ ਨਾਲ ਹੋਈ ਹੈ, ਤਿੰਨੋਂ ਦੀ ਸ਼ਰਾਬ ਨਾਲ, ਤਿੰਨੋਂ ਦੇ ਮੂੰਹ ਤੋਂ।
ਕਿਹੜੀ ਸ਼- ਦੇ- ਦੇਸੀ ਸ਼ਰਾਬ ਸੀ ਜਾਂ ਅੰਗਰੇਜ਼ੀ ਜਾਂ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਬੇਟਾ, ਮੈਂ ਤਾਂ ਆਪ ਗੜ੍ਹ ਸ਼ੰਕਰ ਗਈ, ਮੈਂ ਤਾਂ ਹੁਣੀ ਆ ਕੇ ਬੈਠੀ ਹਾਂ।
ਅੱਛਾ, ਸ਼-
ਦਾਦੀ ਪੋਤੀ ਅਸੀਂ ਗਈਆਂ ਹੋਈਆਂ ਸੀ
ਇਹ ਆ ਜੀ।
ਸ਼ਰਾਬ ਪੀਂਦੇ ਪੀਂਦੇ ਡੈਥ ਹੋ ਗਈ।
ਉੱਥੇ। ਉਹ ਮੁੰਡਿਆਂ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਮੁੰਡੇ ਇੱਧਰ ਡਿੱਗੇ ਪਏ ਆ, ਤੁਸੀਂ ਜਾ ਕੇ ਪਤਾ ਕਰੋ ਸੂਫੀ ਹੈ ਕੀ ਹੈ।
ਤਾਂ ਜਦੋਂ ਤੁਸੀਂ ਪਹੁੰਚੇ ਉੱਥੇ ਕੀ ਹੋਇਆ ਸੀਗਾ ਉੱਥੇ?
ਉੱਥੇ ਗਏ ਜਦ ਲਮਲੇਟ ਪਏ, ਜਦੋਂ ਗਏ ਮੈਂ ਜਾ ਕੇ ਦੇਖਿਆ ਤਾਂ ਮੈਂ ਤਾਂ ਉੱਥੇ ਚੀਕਾਂ ਮਾਰਨ ਲੱਗੀ, ਰੋਣ ਲੱਗੀ ਮੈਂ। ਜਦ ਮੈਂ ਮੁੰਡੇ ਆਪਣੇ ਮੁੰਡਿਆਂ ਨੂੰ ਬੁਲਾਇਆ, ਛੇਤੀ ਕਮਕ ਭੱਜੋ, ਮੈਂ ਕਿਹਾ ਭਾਈ ਨੂੰ ਕੀ ਹੋ ਗਿਆ, ਕੀ ਕੀ ਨਹੀਂ, ਤਾਂ ਮੈਂ ਕਿਹਾ ਫਿਰ ਟੈਂਪੂ ਕਰਕੇ ਆਪਾਂ ਹਸਪੀਟਲ ਲੈ ਕੇ ਚੱਲਦੇ ਆ।
ਕਲੀਅਰ ਕਰ ਲੈਣਾ। ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਸ਼ਰਾਬ ਪੀਣ ਨਾਲ ਡੈਥ ਹੋ ਗਈ?
ਸ਼ਰਾਬ ਪੀਤੀ ਪਈ ਆ, ਨਾਲ ਬੋਤਲਾਂ ਡਿੱਗੀਆਂ ਪਈਆਂ ਨਾ।
ਠੇਕੇ ਦੇ ਬਾਹਰ ਸੀਗੇ, ਕਿੱਥੇ ਸੀਗੇ?
ਨਾ, ਠੇਕੇ ਤੋਂ ਬਾਹਰ ਨਹੀਂ, ਪਲਾਟਾਂ ਵਿੱਚ ਸੀਗੇ।
ਨਹੀਂ ਨਹੀਂ ਬਾਹਰ ਪਲਾਟ 'ਚ।
ਪਲਾਟਾਂ। ਕਿੰਨੇ ਜਾਣੇ ਸੀਗੇ?
ਪ੍ਰੀਤ ਪੈਲਸ ਨਹੀਂ ਸੀਗੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ ਇਹਦੇ ਮੂੰਹ ਇਕੱਲੇ ਦੀ ਤਬੀਅਤ ਖਰਾਬ ਹੋਈ ਹੈ ਜਾਂ ਹੋਰ ਵੀ?
ਨਾ, ਤੇ ਉਹ ਦੋਨੋਂ ਉਹ ਵੀ ਇੱਦਾਂ ਹੀ ਆ।
ਉਹ ਵੀ ਕੀ, ਉਹ ਮਰ ਗਏ? ਉਹ ਵੀ ਹੈਗੇ?
ਉਹ ਵੀ ਨਿੰਦਾ ਹੀ ਮਰ ਗਏ ਬੇਟਾ।
ਹੁਣ ਇਹ ਪਤਾ ਨਹੀਂ, ਅਸੀਂ ਤਾਂ ਆਪਣੇ
ਮਰੇ ਪਏ ਸੀਗੇ?
ਹਾਂ, ਉਹ ਵੀ ਮਰੇ ਪਏ ਸੀ।
ਨੂੰ ਲੈ ਕੇ ਆ ਗਏ ਹਾਂ।
ਉਹ ਆ-
ਤੇ ਉਹਨਾਂ ਦੇ
ਨਹੀਂ, ਬੇਹੋਸ਼ ਸੀਗੇ, ਕਿੱਦਾਂ ਸੀਗੇ ਜੀ?
ਕੋ ਨਹੀਂ, ਕੋਈ ਹੋਸ਼ ਨਹੀਂ ਸੀ ਉਹਨਾਂ ਦਾ।
ਅੱਛਾ ਜੀ।
ਜਿੱਦਾਂ ਅਸੀਂ ਆਪਣਾ ਮੁੰਡਾ ਲੈ ਕੇ ਆਏ, ਉਹ ਉਹ ਵੀ ਇੱਦਾਂ ਹੀ ਹੈ।
ਤੁਹਾਡੇ ਮੁਤਾਬਕ ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ
ਹੁਣ ਉਹ ਉਹ ਬਾਕੀ ਦੋ ਜਣੇ ਕਿੱਥੇ ਜੀ?
ਕੀ ਪਤਾ ਉਹਨਾਂ ਦੇ ਰਿਸ਼ਤੇਦਾਰ ਹੁਣ ਕਿੱਧਰ ਲੈ ਕੇ ਗਏ ਆ। ਅਸੀਂ ਤਾਂ ਆਪਣਾ ਮੁੰਡਾ ਲੈ ਕੇ ਇੱਧਰ ਭੱਜੇ। ਮੈਂ ਕਿਹਾ ਆਪਣੇ ਆਪਣਾ ਭੱਜਾ ਬਚਾਵਾਂ, ਹਰੇਕ ਆਪਣੇ ਬੱਚਿਆਂ ਨੂੰ ਲੈ ਕੇ ਭੱਜਦੇ ਆ ਬੇਟਾ।
ਅੱਛਾ, ਤੁਹਾਡੇ ਮੁਤਾਬਕ ਤਿੰਨਾਂ ਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ, ਤਿੰਨਾਂ ਦੀ ਹੋ ਗਈ ਹੈ। ਸਾਡੀ ਤੇ ਕਿਸਮਤ ਫੁੱਟੀ ਹੋਈ ਹੈ।
ਤੇ ਇਹ ਵਿਆਹਿਆ ਹੋਇਆ ਸੀਗਾ ਮੁੰਡਾ ਤੁਹਾਡਾ?
ਕਿੰਨੇ ਕੁ ਵਜੇ ਦਾ ਟਾਈਮ ਸੀ ਮਾਤਾ ਜੀ?
ਹਾਂ,
ਹਾਂ ਬੇਟੇ,
ਕਿੰਨੇ
ਉਹ ਕੁੜੀਆਂ
ਕੁੜੀਆਂ,
ਬੱਚੇ ਹੈ? ਕਿੰਨੇ ਬੱਚੇ ਉਹਦੇ?
ਇਹਦੀਆਂ, ਉਹ ਕੁੜੀਆਂ,
ਇਹ ਕੁੜੀ ਛੋਟੀ ਹੈ
ਕਿੰਨੇ ਬੱਚੇ?
ਦੋ ਬੱਚੇ ਹੈਗੇ, ਦੋ ਕੁੜੀਆਂ ਇੱਕ ਮੁੰਡਾ।
ਕਿ ਤਿੰਨ ਬੱਚੇ ਹੈ।
ਤੇ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਪੀਂਦਾ।
ਕੁੜੀ, ਇੱਕ ਕੁੜੀ ਦਾ ਵਿਆਹ ਕੇ ਰੱਖਿਆ ਮੈਂ, ਦੀਵਾਲੀ ਦਾ ਵਿਆਹ ਰੱਖਿਆ।
ਕੰਮ ਕੀ ਕਰਦਾ ਸੀ?
ਸ਼ਨੀਵਾਰ ਜਾਂਦਾ ਸੀ ਬੇਟਾ ਮੰਗਣ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।